ਸੀ ਬਰਾਤੀ ਗੱਜ ਵੱਜ ਕੇ, ਜਿਹੜੇ ਆਏ ਸੀ ਬਰਾਤੀ ਗੱਜ ਵੱਜ ਕੇ, ਵੇਖੀ ਭੱਜਦੇ ਪਲੇਟਾਂ ਕਿਵੇਂ ਛੱਡ ਕੇ ਨੀ, ਕਿਸੇ ਨੂੰ ਮੂੰਹ 'ਚ ਚਮਚਾ ਪਾਉਣ ਨਹੀਂ ਦੇਣਾ। ਸਾਰੇ ਮਾਰ ਦੂ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ। ਜਿਹੜੀਆਂ ਦੂਰੋਂ ਦੂਰੋਂ ਆਈਆਂ ਸੀ ਨੀ ਮਾਸੀਆਂ, ਜਿਹੜੀਆਂ ਦੂਰੋਂ ਦੂਰੋਂ ਆਈਆਂ ਸੀ ਨੀ ਮਾਸੀਆਂ, ਦੇਖੀ ਭੰਨਦਾ ਮੈਂ ਕਿਵੇਂ ਉਹ ਗਲਾਸੀਆਂ ਨੀ, ਕਿਸੇ ਨੂੰ ਪੈਗ ਲਾਉਣ ਨਹੀਂ ਦੇਣਾ। ਸਾਰੇ ਮਾਰ ਦੂੰ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ। ਨਾਲੇ ਤੋੜ ਦੂੰ mobile ਆਂ ਦੀਆਂ ਬਾਡੀਆਂ, ਨਾਲੇ ਤੋੜ ਦੂੰ mobile ਆਂ ਦੀਆਂ ਬਾਡੀਆਂ ਨੀ, ਫੋਨ ਤੈਨੂੰ ਲਾਉਣ ਨਹੀਂ ਦੇਣਾ। ਸਾਰੇ ਮਾਰ ਦੂੰ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ। ਜਿਹੜੇ ਕੱਢੇ ਸੀ ਨੀ ਪੇਟੀ ਚੋਂ ਗਲਾਸ ਨੀ, ਜਿਹੜੇ ਕੱਢੇ ਸੀ ਨੀ ਪੇਟੀ ਚੋਂ ਗਲਾਸ ਨੀ, ਦੇਖੀ ਪਾੜਦਾ ਰਜ਼ਾਈਆਂ ਦੇ ਗਲਾਫ ਨੀ, ਨੀ ਕਰਨ ਰਜ਼ਾਈਆਂ ਵਿੱਚ ਸੌਣ ਨਹੀਂ ਦੇਣਾ। ਸਾਰੇ ਮਾਰ ਦੂੰ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ। ਨਾਲੇ ਤੁਹਾਡਾ ਕਰ ਦੂੰਗਾ ਨੁਕਸਾਨ ਨੀ, ਨਾਲੇ ਤੁਹਾਡਾ ਕਰ ਦੂੰਗਾ ਨੁਕਸਾਨ ਨੀ, ਨਾਲੇ ਤੋੜ ਦੂੰ ਮੈਂ ਨਾਲੇ ਤੋੜ ਦੂੰ ਮੈਂ ਮੰਜੀਆਂ ਦਾ ਵਾਹਣ ਨੀ, ਨੀ ਮੰਜੀਆਂ ਤੇ ਸੌਣ ਨਹੀਂ ਦੇਣਾ। ਸਾਰੇ ਮਾਰ ਦੂੰ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ। ਵੇਖੀ ਪੁੱਟਦਾ ਮੈਂ ਟੈਂਟਾਂ ਦੀਆਂ ਕਿੱਲੀਆਂ, ਵੇਖੀ ਪੁੱਟਦਾ ਮੈਂ ਟੈਂਟਾਂ ਦੀਆਂ ਕਿੱਲੀਆਂ, ਤਾਰਾ ਕਰ ਦੂੰ ਸਪੀਕਰਾਂ ਦੀਆਂ ਢਿੱਲੀਆਂ ਨੀ, ਕਲਾਕਾਰ ਗਾਉਣ ਨਹੀਂ ਦੇਣਾ। ਸਾਰੇ ਮਾਰ ਦੂੰ ਬਰਾਤੀ ਕੁੱਟ ਕੁੱਟ ਕੇ ਨੀ, ਵਿਆਹ ਤੇਰਾ ਹੋਣ ਨਹੀਂ ਦੇਣਾ।
ਤਾੜੀ ਮਾਰ ਦਿਓ ਬੱਚਿਓ।